ਚੀਜ਼ਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ। ਦੋ ਗੱਲਾਂ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਕਰਨੀਆਂ। ਇੱਕ ਕਿ ਤੁਸਾਂ ਨੇ ਆਪਣੀ ਕਿਰਤ ਨਹੀਂ ਛੱਡਣੀ,
ਹਾਂ,
ਆਪਣੀ ਪੜ੍ਹਾਈ ਨਹੀਂ ਛੱਡਣੀ। ਜਿਹੜੇ ਕਿਰਤ ਨਹੀਂ ਕਰਦੇ, ਉਹਨਾਂ ਨੂੰ ਦੇਖ ਲਓ ਹਾਲ ਕੀ ਹੋ ਰਿਹਾ। ਜੇ ਕਿਰਤ ਕਰੋਗੇ, ਪੜ੍ਹਾਈ ਕਰੋਗੇ, ਨਾਮ ਜਪੋਗੇ, ਜਪਜੀ ਦਾ ਪਾਠ ਕਰੋਗੇ, ਇਹਨਾਂ ਵਰਗਾ ਹਸ਼ਰ ਕਦੇ ਨਹੀਂ ਤੁਸੀਂ ਹੋ ਦੇਖਣਾ। ਸਭ ਤੋਂ ਪਹਿਲਾ ਅਸੂਲ ਜਿਹੜਾ ਹੈਗਾ, ਸਾਨੂੰ ਮਾਰ ਹੀ ਤਾਈਓ ਪੈ ਰਹੀ ਹੈ ਕਿ ਜੋ ਵਿਹਲੜ ਸੀ, ਹਾਂਜੀ, ਉਹ ਪੈਸੇ ਦੇ ਜ਼ੋਰ ਨਾਲ ਪ੍ਰਧਾਨ ਬਣ ਗਏ, ਸਕੱਤਰ ਬਣ ਗਏ, ਤੇ ਝੂਠ ਬੋਲਣ ਲੱਗਿਆ ਸ਼ਰਮ ਹੀ ਨਹੀਂ ਆ ਰਹੀ, ਕੁਫਰ ਤੋਲਣ ਲੱਗਿਆ ਸ਼ਰਮ ਹੀ ਨਹੀਂ ਆ ਰਹੀ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਮੈਂ ਪੁੱਛਣਾ ਚਾਹੁੰਦਾ ਅੱਜ ਬਈ ਅੱਜ ਮੈਨੂੰ ਤਕਰੀਬਨ ਸਾਢੇ ਗਿਆਰਾਂ ਬਾਰਾਂ ਸਾਲ ਹੋ ਗਏ ਛੱਡਿਆ। ਇਹਨਾਂ ਕੋਲੋਂ ਇਹ ਪੁੱਛੋ ਜਾਂ ਆਪਣੇ ਖਾਤੇ ਚੋਂ ਇਹ ਦੱਸ ਦੇਣ ਵੀ ਇੱਕ ਟਰੱਕ ਇੱਟਾਂ ਦਾ ਖਰੀਦਿਆ ਇਹਨਾਂ ਨੇ, ਇੱਕ ਟਰੱਕ ਸੀਮੈਂਟ ਦਾ ਖਰੀਦਿਆ, ਬਦਰਪੁਰ ਦਾ ਖਰੀਦਿਆ, ਰੇਤੇ ਦਾ ਖਰੀਦਿਆ? ਕੋਈ ਨਹੀਂ। ਪੈਸਾ ਕਿੱਥੇ ਗਏ? ਮਨਜੀਤ ਸਿੰਘ ਨੇ ਆਪਣੀ ਜ਼ਿੰਦਗੀ ਜਿਹੜੀ ਸਭ ਤੋਂ ਵੱਡੀ ਗਲਤੀ ਕੀਤੀ ਨਾ, ਉਹ ਇਹ ਸੀ ਕਿ ਸਾਰੇ ਸਕੂਲਾਂ ਦੀਆਂ ਜਿਹੜੀਆਂ ਤਨਖਾਹਾਂ ਸਨ, ਉਹ ਇਸ ਨੂੰ ਸੌਂਪ ਕੇ ਦਿੱਤੀਆਂ, ਇਹਨੂੰ ਚੇਅਰਮੈਨ ਬਣਾਤਾ। ਤੇ ਪੰਜਾਬੀ ਦਾ ਮੁਹਾਵਰਾ ਹੈ, ਬਿੱਲੇ ਦੀ ਅਹ ਦੁੱਧ ਦੀ ਰਾਖੀ ਬਿੱਲਾ ਬਿਠਾਤਾ। ਦੁੱਧ ਕੀ ਬਚਣਾ ਸੀ? ਦੁੱਧ ਕਿੱਥੋਂ ਬਚਣਾ ਸੀ? ਹੁਣ ਪਤੀਲਾ ਹੀ ਕੋਈ ਨਹੀਂ ਰਿਹਾ, ਦੁੱਧ ਕੀ ਰਹਿਣਾ ਸੀ? ਬਾਕੀ ਮੈਂ ਇਹੋ ਜਿਹੇ ਫਿਰ ਮੈਨੂੰ ਮੂੰਹੋਂ ਕੋਈ ਗੱਲ ਨਾ ਨਿਕਲ ਜਾਵੇ, ਮੈਂ ਗੱਲ ਨਹੀਂ ਕਰਨਾ ਚਾਹੁੰਦਾ। ਮੈਨੂੰ ਕੋਈ ਹੈ ਨਹੀਂ ਹੈ, ਸ਼ਰਮ ਹਯਾ ਨਹੀਂ ਹੈ। ਮੈਂ ਬੜਾ ਘੁੰਮਿਆ ਵਾਂ, ਮੈਨੂੰ ਸਾਰਿਆਂ ਨੇ ਕਿਹਾ, ਉਹਦੇ ਮੈਂਬਰਾਂ ਨੇ ਕਿਹਾ ਵੀ ਥੋੜੀਆਂ ਕੱਢੀਆਂ ਹੀ ਵੱਧ ਕੱਢੀਆਂ ਸਨ।
ਵਾਹ।
ਨਗਰ ਕੀਰਤਨ ਦੇ ਵਿੱਚ ਜਿਹੜੇ ਉਹਦੇ ਸੱਜੇ ਖੱਬੇ ਚੱਲਦੇ ਪਏ ਸਨ ਨਾ, ਤੇ ਉਹਨਾਂ ਨੇ ਕਿਹਾ, ਸਾਡਾ ਕੋਈ ਮੈਂਬਰ ਮਿਲਣ ਗਿਆ, ਕਹਿੰਦਾ ਸਰ ਨੇ ਥੋੜੀਆਂ ਕੱਢੀਆਂ ਤੇ ਵੱਧ ਹੱਕਦਾਰ ਹੈ। ਬਾਕੀ ਫਿਰ ਮੈਂ ਤੁਹਾਡੇ ਨਾਲ ਅੱਜ ਇਹਨਾਂ ਦੀ ਖੁਸ਼ੀ ਵਿੱਚ ਮੈਂ ਉਹਦਾ ਨਾਂ ਲੈ ਕੇ ਇਹਨਾਂ ਨੂੰ ਖੁਸ਼ੀ ਵਿੱਚ ਗਮੀ 'ਚ ਨਹੀਂ ਬਦਲਣਾ ਚਾਹੁੰਦਾ, ਤੇ ਫਿਰ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗਾ। ਪਰ ਮੈਂ ਚਾਹਾਂਗਾ ਉਸ ਪ੍ਰੈਸ ਕਾਨਫਰੰਸ ਸਵਾਲ ਤੁਸੀਂ ਕਰਨਾ, ਜਵਾਬ ਮੈਂ ਦੇਵਾਂਗਾ।